ਬੱਚਿਆਂ ਨਾਲ ਘਰਾਂ 'ਚ ਬਹੁਤ ਹੀ ਰੌਣਕਾਂ ਲੱਗੀਆਂ ਹੁੰਦੀਆਂ ਨੇ। ਜਿਸ ਘਰ ਭੈਣ ਭਰਾ ਹੋਵੇ ਨਾ, ਉਹ ਘਰ ਤਾਂ ਖੁਸ਼ੀਆਂ ਨਾਲ ਭਰਿਆ ਹੀ ਰਹਿੰਦਾ ਏ। ਭੈਣ ਭਰਾ ਅਕਸਰ ਹੀ ਲੜਦੇ ਆ ਤੇ ਇੱਕ ਦੂਜੇ ਨੂੰ ਪਿਆਰ ਵੀ ਬਹੁਤ ਕਰਦੇ ਆ। ਸੋਸ਼ਲ ਮੀਡੀਆ ਤੇ ਅਕਸਰ ਹੀ ਅਜਿਹੀਆਂ ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ, ਜੋ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ, ਤਾਂ ਜੋ ਉਹਨਾਂ ਨੂੰ ਦੇਖ ਕੇ ਤੁਹਾਡੇ ਫੇਸ ਤੇ ਵੀ ਸਮਾਈਲ ਆਵੇ। ਹਾਲ ਹੀ ਵਿੱਚ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇੱਕ ਨੰਨ੍ਹੀ ਜਿਹੀ ਬੱਚੀ ਮੈਗੀ ਖਾਂਦੀ ਪਈ ਏ ਤੇ ਉਸ ਦਾ ਭਰਾ ਉਸ ਦੀ ਪਲੇਟ ਵਿੱਚੋਂ ਆਣ ਕੇ ਮੈਗੀ ਚੱਕੀ ਜਾਂਦਾ ਏ। ਉਹ ਟਿੱਡੀ ਜਿਹੀ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਏ ਤੇ ਆਪਣੇ ਭਰਾ ਦੇ ਗਲ ਪਈ ਜਾਂਦੀ ਏ, ਉਸ ਦੇ ਮੂੰਹ ਚੋਂ ਕੱਢ ਕੇ ਖਾਈ ਜਾਂਦੀ ਏ। ਸੋ ਸੱਚੀ ਨਾਲ ਵੀਡੀਓ ਦੇਖ ਕੇ ਬਹੁਤ ਜ਼ਿਆਦਾ ਦਿਲ ਖੁਸ਼ ਹੁੰਦਾ ਏ। ਸੋ ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ। ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡੇ ਬੱਚੇ ਵੀ ਇਵੇਂ ਕਰਦੇ ਹੁੰਦੇ ਆ। ਤੇ ਇਸ ਪਿਆਰੀ ਜਿਹੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।